ਦੇਖੋ ਜੀ ਆਪਾਂ ਇੱਕ ਤਿੰਨ ਮੈਂਬਰ ਸੀਗੇ ਪਹਿਲਾਂ ਜਿੱਤੋਂ ਆਪਾਂ ਇੱਕ ਸੋਚ ਰੱਖੀ ਤੇ ਤਿੰਨਾਂ ਮੈਂਬਰਾਂ ਤੋਂ ਆਪਾਂ ਨੂੰ ਇੱਕ ਜਿਹੜਾ ਹੁਸ਼ਿਆਰਪੋ ਦੇ ਵਿੱਚ ਇੱਕ ਬੱਚੇ ਨਾਲ ਹੋਇਆ ਡੰਡ ਹੋਇਆ ਉਹ ਤੋਂ ਸਾਡੇ ਵੀ ਇੱਥੇ ਬੱਚੇ ਖੇਡਦੇ ਆ ਇੱਕ ਛੋਟਾ ਜਿਹਾ ਮੈਸੇਜ ਸਾਰਿਆਂ ਨੂੰ ਦੇਣਾ ਚਾਹੁੰਦੇ ਆ ਕਿ ਸੇਫਟੀ ਜਿਹੜੀ ਹੈ ਨਾ ਉਹ ਬਹੁਤ ਜ਼ਰੂਰੀ ਆ ਉਹਦੇ ਵਿੱਚ ਭਾਈ ਸਾਬਾ ਦਾਲ ਆਪਾਂ ਮੀਟਿੰਗ ਕੀਤੀ ਸੀ ਆਪਣੇ ਵੀਰਾਂ ਨਾਲ ਸਰਪੰਚ ਸਾਹਿਬ ਨਾਲ ਉੱਥੇ ਆਪਾਂ ਮੀਟਿੰਗ ਕਰਕੇ ਫਿਰ ਆਪਾਂ ਸਾਰਿਆਂ ਨੂੰ ਵੱਡੀ ਮੀਟਿੰਗ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਰਿਆਂ ਨੂੰ ਜਾਗਰੂਕ ਕੀਤਾ ਜਾਵੇ ਜਾਗਰੂਤਾ ਮਤਲਬ ਆ ਕਿ ਜਿਹੜੇ ਇੱਥੇ ਪ੍ਰਵਾਸੀ ਕੰਮ ਕਰ ਰਹੇ ਆ ਇੱਥੇ ਕੁਝ ਮੁਸਲਮ ਭਾਈ ਜਿਹਾ ਕੰਮ ਕਰ ਰਿਆ ਵਾ ਉਹਨਾਂ ਕੋਲੋਂ ਆਪਾਂ ਉਹਨਾਂ ਦੀ ਆਇਡੈਂਟੀਟੀ ਨਾਲ ਲਈਏ ਇਹ ਕੋ ਉਹਨਾਂ ਦੀ ਜਿਵੇਂ ਇੱਥੇ ਇਹਨਾਂ ਨੇ ਵੀਰਾਂ ਨੇ ਸੁਝਾ ਦਿੱਤਾ ਕਿ ਇੱਕ ਐਪ ਹੁੰਦੀ ਆ ਵੀਜੀ ਨੇ ਉਹਨੇ ਇੱਕ ਸੁਝਾ ਦਿੱਤਾ ਕਿ ਪੁਲਸ ਕੋਲੋਂ ਇੱਕ ਐਪ ਹੁੰਦੀ ਆ ਜਿਹਦੇ ਵਿੱਚ ਫੋਟੋ ਕਲਿੱਕ ਕਰਨ ਦੇ ਨਾਲ ਹੀ ਇੱਥੇ ਪਤਾ ਚੱਲ ਜਾਂਦਾ ਕਿ ਉਹ ਇੱਕ ਕੋਈ ਜ਼ੁਲਮ ਕਰਕੇ ਤੇ ਨਹੀਂ ਕਿਤੋਂ ਆਇਆ ਕੋਈ ਪੀਸੀਸੀ ਕਰਾਈ ਜਾ ਰੇ ਕੋਈ ਆਧਾਰ ਕਾਰਡ ਪੈਨ ਕਾਰਡ ਉਹਨਾਂ ਦੇ ਲੈ ਕੇ ਇੱਕ ਮੇਰੀ ਹੋਰ ਸਾਰਿਆਂ ਨੂੰ ਅਪੀਲ ਆ ਵੀ ਜਿਨ੍ਹਾਂ ਨੇ ਉੱਥੇ ਆਪਣੀਆਂ ਦੁਕਾਨਾਂ ਜਾਂ ਘਰ ਦਿੱਤੇ ਏ ਕਿਰਾਏ ਦੇ ਉੱਤੇ ਉਹ ਵੀ ਉਹਨਾਂ ਦੇ ਨਾਲ ਆਪਣੀ ਇਹਨਾਂ ਨੂੰ ਕਹਿਣ ਕਿ ਪੀਸੀਸੀ ਆਪਣੀ ਇਹਨਾਂ ਦੀ ਕਲੀਅਰ ਕਰਾ ਕੇ ਆਪਣੇ ਉੱਥੋਂ ਸਾਨੂੰ ਦਿਓ ਤਾਂ ਕਿ ਸਾਨੂੰ ਪਤਾ ਤੇ ਲੱਗੇ ਕੰਮਸ਼ਕਮ ਜਿਹੜੇ ਸਾਡੇ ਨਾਲ ਰਹਿੰਦੇ ਪਏ ਆ ਵਿਚਰਦੇ ਪਏ ਆ ਉਹ ਸਹੀ ਵੀ ਹੈ ਜਾਂ ਕੋਈ ਉੱਥੋਂ ਭੱਜ ਗਿਆ ਤੇ ਨਹੀਂ ਆਇਆ ਕੋਈ ਕਤਲ ਕਰਕੇ ਆਇਆ ਹੋਵੇ ਕੱਲ ਸਾਡੇ ਨਾਲ ਨਾ ਸਾਡੇ ਕਿਸੇ ਬੱਚੇ ਨਾਲ ਕੁਝ ਹੋ ਜੇ ਤੇ ਫਿਰ ਕਿੰਨੂੰ ਇੱਕ ਮੈਨੂੰ ਭਾਈ ਸਾਹਿਬ ਨੇ ਮੈਨੂੰ ਬੜੀ ਵਧੀਆ ਗੱਲ ਅਗੀ ਉਹਨਾਂ ਨੇ ਕਿਹਾ ਜੀ ਮੈਨੂੰ ਕੀ ਇਹ ਆਦਤ ਆਪਾਂ ਨੂੰ ਛੱਡਣੀ ਪੈਣੀ ਆ ਜਦੋਂ ਆਪਾਂ ਕਹਿੰਦੇ ਆ ਨਾ ਮੈ ਤੇ ਮੈਨੂੰ ਲੱਗਦਾ ਵਾ ਕਿ ਇਹ ਆਦਤ ਛੱਡਾਂਗੇ ਤੇ ਅਸੀਂ ਅੱਗੇ ਵਧਾਂਗੇ ਉਸ ਤੋਂ ਪਹਿਲਾਂ ਕੁਝ ਨਹੀਂ ਹੋਣਾ ਮੰਨ ਲਓ ਕਿਸੇ ਦਾ ਬੱਚਾ ਸੀ ਉਹਨੂੰ ਦੋਖਾ ਜੇ ਰੱਬ ਨਾ ਕਰੇ ਸਾਡੇ ਲੱਗ ਜਾ ਕੇ ਹੁੰਦਾ ਤੇ ਅੱਜ ਇਹ ਸਾਰਿਆਂ ਨੇ ਕੈਂਡਲ ਫੜ ਕੇ ਇੱਥੇ ਹੁਣੇ ਤੁਰ ਪੈਣਾ ਸੀਗਾ ਬਾਜ਼ਾਰ ਦੇ ਵਿੱਚ ਕਿ ਅੱਜ ਇਹ ਕਾਂਡ ਹੋ ਗਿਆ ਉਹ ਸਿਰਫ ਇੱਕ ਰਾਜਨੀਤੀ ਸੀ ਮੈਂ ਕਹਿੰਨਾ ਸਾਰਿਆਂ ਨੂੰ ਕਹਿੰਨਾ ਕਿ ਰਾਜਨੀਤੀ ਛੱਡ ਕੇ ਫਿਰ ਇਸ ਕੰਮ ਲਈ ਤੁਰੋ ਜੇ ਇਹਦੇ ਮਨ 'ਚ ਕੋੜ ਹੈਗਾ ਰਾਜਨੀਤੀ ਵਾਲਾ ਕਿ ਮੈਂ ਵੋਟ ਬੈਂਕ ਲਈ ਤੁਰਨਾ ਨਾਲੂ ਬਿਨਾਂ ਸ਼ੱਕ ਆਪਾਂ ਹੁਣੇ ਕਹਿੰਦੇ ਆ ਜੀ ਉਹ ਹੁਣੇ ਸਾਡੇ ਨਾਲ ਨਾ ਤੁਰੇ ਇੱਥੇ ਮੇਰੇ ਭਾਈ ਸਾਭਾ ਸਿੱਖ ਜਥੇਬੰਦੀਆਂ ਆਈਆਂ ਆਪਣਾ ਕ੍ਰਿਸਚੀਅਨ ਭਾਈ ਜਿਹਾ ਸਾਰੇ ਆਏ ਨੇ ਨਾਲ ਇਹਨਾਂ ਦਾ ਬੜਾ ਸਹਯੋਗ ਆ ਸਾਡੀਆਂ ਸੰਸਥਾਵਾਂ ਆਈਆਂ ਫਟੇਗੜ ਤੂੜੀਆਂ ਤੋਂ ਜਿਹੜੀਆਂ ਆਪਣੀਆਂ ਨੇ ਉਹਨਾਂ ਨੇ ਪੂਰਾ ਸਾਥ ਦਿੱਤਾ ਇਸ ਮੀਟਿੰਗ ਦੇ ਵਿੱਚ ਪਰ ਮੇਰੀ ਇੱਕੋ ਬੇਨਤੀ ਆ ਸਾਰਿਆਂ ਨੂੰ ਕਿ ਇਹ ਚੀਜ਼ ਦੇ ਅਵੇਅਰ ਹੋਵੋ ਨਾਲ ਜੁੜੋ ਬਸ ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਤੁਹਾਨੂੰ ਗੱਲ ਇਹ ਕਿ WhatsApp ਦੇਖੋ ਪਿੱਛੇ ਇੱਕ ਇਨਸੀਡੈਂਸ ਹਿਸ਼ਾਰਪੁਰ ਹੋਇਆ ਜਿਹੜਾ ਬੱਚੇ ਛੋਟੇ ਦੇ ਨਾਲ ਬੱਤਸਲੁਕੀ ਕਰਕੇ ਉਹਦਾ ਕਤਲ ਕਰਤਾ ਗਿਆ ਬੜੀ ਨਿੰਦਨਯੋਗ ਘਟਨਾ ਸੀਗੀ ਜਿਹੜੀ ਵਾਪਰੀ ਹੈ ਉਸ ਸੰਬੰਧ ਚ ਪੰਜਾਬ ਤੇ ਜਗਾ ਜਗਾ ਦੇ ਉੱਤੇ ਇੱਕ ਲਹਿਰ ਚੱਲੀ ਦੀ ਹੈ ਕਿ ਪ੍ਰਵਾਸੀ ਜਿਹੜੇ ਨੇ ਉਹਨਾਂ ਨੂੰ ਅਸੀਂ ਪੰਜਾਬ ਚੋਂ ਬਾਹਰ ਕੱਢ ਲੈ। ਬੜੇ ਗਰਮ ਦਲ ਤਕਰੀਬਨ ਸਾਰੀ ਹੀ ਜਿਹੜੀ ਪੰਜਾਬੀ ਹੈ ਤੇ ਉਹ ਇਸ ਚੀਜ਼ ਤੋਂ ਬੜੀ ਐਨੌਇਡ ਹੋਈ। ਇਹ ਜਿਹੜਾ ਕਾਰਾ ਹੋਇਆ ਹੈ ਬਹੁਤ ਗਲਤ ਹੋਇਆ ਹੈ। ਕਟਣਾ ਬਹੁਤ ਨਿੰਦਣਜੋ ਕਟਣਾ ਹੈ। ਤੇ ਲੋਕਾਂ ਦੇ ਮਨ ਚ ਇੱਕ ਵਿਚਾਰ ਆਇਆ ਕਿ ਇਹਨਾਂ ਦੇ ਨਾਲ ਅਸੀਂ ਇਹਨਾਂ ਨੂੰ ਕਿਸ ਤਰ੍ਹਾਂ ਅਸੀਂ ਠੀਕ ਕਰ ਸਕਦੇ ਹਾਂ? ਕਿੱਦਾਂ ਠੱਲ ਪਾ ਸਕਦੇ ਹਾਂ? ਉਸੇ ਸੰਬੰਧ ਚ ਅੱਜ ਸਾਡਾ ਵੀਰ ਅਮਿਤ ਸਿਆਲ ਏ ਉਹਨੇ ਕੁਪਰਾਲਾ ਕੀਤਾ ਉਹਨੇ ਸਾਰੀਆਂ ਸ਼ਹਿਰ ਦੀਆਂ ਸੰਸਥਾਵਾਂ ਨੂੰ ਔਰ ਚੰਗੇ ਲੋਕ ਜਿੰਨੇ ਵੀ ਨੇ ਸਾਰਿਆਂ ਨੂੰ ਇਕੱਠਿਆਂ ਕੀਤਾ ਕਿ ਅਸੀਂ ਇਸ ਲਹਿਰ ਦਾ ਹਿੱਸਾ ਬਣੀਏ ਔਰ ਅਸੀਂ ਵੀ ਆਪਣੇ ਸ਼ਹਿਰ ਦੇ ਵਿੱਚੋਂ ਇਸ ਚੀਜ਼ ਨੂੰ ਸਫਾਇਆ ਕਰਨ ਵਾਸਤੇ ਅੱਗੇ ਵਧੀਏ ਵਿਚਾਰ ਕੀਤੇ ਗਏ ਵਿਚਾਰਾਂ ਦੇ ਵਿੱਚ ਇੱਕ ਗੱਲ ਸਾਹਮਣੇ ਆਈ ਕਿ ਦੇਖੋ ਮੈਂ ਇੱਕ ਦਲ ਜਾਣਨਾ ਇੱਥੇ ਬੜੇ ਐਸੇ ਪ੍ਰਵਾਸੀ ਭਰਾ ਨੇ ਸਾਡੇ ਵੀਰ ਨੇ ਜਿਹੜੇ 20-25-25 ਸਾਲ ਤੋਂ ਇੱਥੇ ਰਹਿ ਰਹੇ ਔਰ ਕੰਮ ਕਰ ਰਹੇ ਨੇ। ਮਾਰੇ ਚੰਗੇ ਲੋਕ ਹਰ ਜਗ੍ਹਾ ਤੇ ਪੈਦਾ ਹੁੰਦੇ ਆ ਆਂਦੇ ਨੇ। ਡਿਮਾਂਡ ਇਹੀ ਏ ਕਿ ਇਹ ਜਿੰਨੇ ਵੀ ਲੋਕ ਬਾਹਰੋਂ ਆ ਕੇ ਸਾਡੇ ਕਸਬੇ 'ਚ ਵਸੇ ਨੇ ਇਹਨਾਂ ਦੀ ਆਈਡੈਂਟੀਫਿਕੇਸ਼ਨ ਹੋਣੀ ਚਾਹੀਦੀ ਏ। ਇਹਨਾਂ ਦੇ ਰਿਕਾਰਡ ਚੈੱਕ ਹੋਣੇ ਚਾਹੀਦੇ ਨੇ ਜਿੱਥੋਂ ਵੀ ਆਏ ਨੇ ਇਹਨਾਂ ਦੀ ਇੱਥੋਂ ਬੈਕਗ੍ਰਾਉਂਡ ਚੈੱਕ ਹੋਣੀ ਚਾਹੀਦੀ ਏ। ਉਹਦੇ ਸਬੰਧ ਦੇ ਵਿੱਚ ਅਸੀਂ ਇੱਕ ਮੈਮੋਰੈਂਡਮ 1-2 ਦਿਨਾਂ ਦੇ ਵਿੱਚ ਪਲਾਨ ਕਰ ਰਹੇ ਹਾਂ ਜਿਹੜਾ ਅਸੀਂ ਪ੍ਰਸ਼ਾਸਨ ਨੂੰ ਦਵਾਂਗੇ ਕਿ ਇਹਨਾਂ ਸਾਰਿਆਂ ਨੂੰ ਟਰੇਸ ਆਊਟ ਕਰਕੇ ਇਹਨਾਂ ਦੇ ਬੈਕਗ੍ਰਾਉਂਡ ਚੈੱਕ ਕੀਤੀ ਜਾਏ ਕਿ ਕੋਈ ਇਹਨਾਂ ਚ ਕ੍ਰਿਮੀਨਲ ਮਾਈਂਡਡ ਬੰਦਾ ਤਾਂ ਨਹੀਂ ਜਿਹੜਾ ਆਪਣੀ ਸਟੇਟ ਦੇ ਵਿੱਚੋਂ ਤੜੀ ਪਾਰ ਹੋਏ ਜਾਂ ਉੱਥੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵਾਲਾ ਹੋਏ ਔਰ ਸਾਡੇ ਹਲਕੇ ਦੇ ਸਾਡੇ ਸ਼ਹਿਰ ਦੇ ਵਿੱਚ ਆ ਗਏ ਉਹ ਰਹਿ ਰਿਹਾ ਔਰ ਕੱਲ ਇਹ ਨਾ ਹੋਏ ਕਿ ਉਸ ਬੰਦੇ ਦਾ ਨੁਕਸਾਨ ਸਾਨੂੰ ਚਲਣਾ ਪਵੇ ਜੇ ਇਸ ਸਬੰਧ ਚ ਮੀਟਿੰਗ ਕੀਤੀ ਗਈ ਔਰ ਅਸੀਂ ਚਾਹੁੰਦੇ ਆ ਕਿ ਜਿਹੜਾ ਵੀ ਕੋਈ ਬੰਦਾ ਬਾਹਰੋਂ ਇਮੀਗ੍ਰੇਟ ਹੋ ਕੇ ਸਾਡੇ ਪੰਜਾਬ ਚ ਆਂਦਾ ਹੈ ਜਾਂ ਸਾਡੀ ਸਟੇਟ ਚ ਆ ਰਿਹਾ ਸਾਡੇ ਕਸਬਿਆਂ ਜਾਂਦਾ ਉਹਦੀ ਕਮ ਸੇ ਕਮ ਇੱਕ PCC ਰਿਪੋਰਟ ਲਈ ਜਾਏ ਜੇ ਕੋਈ ਬੰਦਾ ਇਹਨਾਂ ਨੂੰ ਕਿਰਾਏ ਤੇ ਰੱਖਦਾ ਹੈ ਜਾਂ ਕੋਈ ਵੀ ਇਹਨਾਂ ਨੂੰ ਸ਼ੈਲਟਰ ਦਿੰਦਾ ਇਹਨਾਂ ਦਾ ਬੈਕਗ੍ਰਾਉਂਡ ਇਹਨਾਂ ਦੇ ਪਿੱਛੋਂ PCC ਦੀ ਇੱਕ ਪੁਲਿਸ ਕਲੀਅਰੈਂਸ ਸਰਟੀਫਿਕੇਟ ਇਹਨਾਂ ਦਾ ਆਣਾ ਚਾਹੀਦਾ ਜਿਹਦੇ ਵਿੱਚ ਪਤਾ ਲੱਗੇ ਕਿ ਵਾਕਈ ਇਹ ਬੰਦਾ ਯਾਰ ਜੈਨੂਅਲ ਹੈ ਕਿਉਂਕਿ ਅਸੀਂ ਨਹੀਂ ਚਲਦੇ ਠੀਕ ਹੈ ਲੇਬਰ ਵਰਕ ਕਰਨ ਆਏ ਨੇ ਕੰਮ ਕਰਨ ਸਾਡੇ ਸਾਡੇ ਪੰਜਾਬੀ ਵੀ ਬਾਰ ਦੀਆਂ ਸਟੇਟਾਂ ਦੇ ਵਿੱਚ ਕੰਮ ਕਰ ਰਹੇ ਨੇ ਇਹ ਇੱਕ ਮਾਹੌਲ ਐਦਾ ਦਾ ਕ੍ਰੀਏਟ ਨਹੀਂ ਕਰਨਾ ਕਿ ਅੱਜ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢੀ ਜਾਈਏ ਉਧਰੋਂ ਸਾਡੇ ਪੰਜਾਬੀਆਂ ਨੂੰ ਉਧਰਲੀ ਸਟੇਟਾਂ ਵਾਲੇ ਕੱਢਣਾ ਸ਼ੁਰੂ ਹੋ ਜਣੇ ਕਿ ਬਹੁਤ ਵੱਡਾ ਕੰਮ ਸ਼ੁਰੂ ਹੋ ਜਾਏਗਾ ਜਿਹੜਾ ਕਿ ਸਾਂਭਿਆ ਲਈ ਜਾਏਗਾ ਅਸੀਂ ਚਾਹਦੇ ਆ ਕਿ ਜਿਹੜੇ ਚੰਗੀ ਫਿਤਰਤ ਦੇ ਲੋਕ ਨੇ ਚੰਗੇ ਇਨਸਾਨ ਨੇ ਜਿਨ੍ਹਾਂ ਨੂੰ ਸਮਝ ਹੈ ਜਿਹੜੇ ਚੰਗੀ ਬੈਕਗ੍ਰਾਉਂਡ ਵਾਲੇ ਨੇ ਉਹ ਰਹਿਣ ਕੰਮ ਕਰਨ ਸਾਨੂੰ ਕੋਈ ਇਤਰਾਜ਼ ਨਹੀਂ ਸਾਡੇ ਵੀ ਲੋਕ ਉੱਥੇ ਕੰਮ ਕਰ ਰਹੇ ਨੇ ਬਟ ਕ੍ਰਿਮੀਨਲ ਮਾਈਂਡਡ ਦਾ ਕੋਈ ਹੋਵੇ ਜਿਹੜਾ ਕੱਲ੍ਹ ਸਾਡੇ ਸ਼ਹਿਰ ਦੇ ਵਿੱਚ ਜਾਂ ਸਾਡੀ ਸਟੇਟ ਦੇ ਵਿੱਚ ਕੋਈ ਐਸਾ ਕੰਮ ਕਰ ਦੇ ਜਦ ਜਦਾਂ ਇਹ ਕੰਮ ਹੋਇਆ ਜਦੋਂ ਇਹ ਬੱਚਾ ਇੱਕ ਜਿਹੜਾ ਸ਼ਰਮਨਾਕ ਹਰਕਤ ਕਰਕੇ ਉਹਨੂੰ ਵਿਚਾਰੇ ਨੂੰ ਕਤਲ ਕਰਤਾ ਗਿਆ ਇਹੋ ਜਿਹਾ ਕੰਮ ਕੋਈ ਨਾ ਹੋਏ ਔਰ ਅਸੀਂ ਅਮਿਤ ਜੀ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇੰਦੀ ਵਧੀਆ ਸੋਚ ਦੇ ਨਾਲ ਇਸ ਲੈਰ ਨੂੰ ਸ਼ੁਰੂ ਕੀਤਾ ਔਰ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਹਾਂਗੇ ਕਿ ਸਾ ਇਹਨਾਂ ਦਾ ਸਾਥ ਦੇਵੋ ਔਰ ਅੱਗੋਂ ਜਿਹੜੇ ਪ੍ਰੋਗਰਾਮ ਅਸੀਂ ਲਿਕਣੇ ਨੇ ਜਿਹੜੇ ਇਹਨਾਂ ਦੀ ਪਲੈਨਿੰਗ ਹੋਏਗੀ ਉਹਦੇ ਚ ਪਾਰਟੀਬਾਜੀ ਤੋਂ ਉੱਪਰ ਉੱਠ ਕੇ ਹਰ ਚੀਜ਼ ਤੋਂ ਉੱਪਰ ਉੱਠ ਕੇ ਇਹਨਾਂ ਦਾ ਸਹਿਯੋਗ ਕਰੀਏ ਇਹਨਾਂ ਦਾ ਸਾਥ ਦਈਏ ਕਿਉਂਕਿ ਇਹ ਕਿਸੇ ਦਾ ਪਰਸਨਲ ਕੰਮ ਨਹੀਂ ਇਹ ਸਾਡੇ ਸਾਰਿਆਂ ਦੀ ਸੇਫਟੀ ਸੁਰੱਖਿਆ ਦਾ ਕੰਮ ਹੈ ਜੀ ਧੰਨਵਾਦ ਉਹ ਸਾਨੂੰ ਜਦੋਂ ਕਾਲ ਆਈ ਸਾਡੇ ਬ੍ਰਦਰ ਦੀ ਕਿ ਅਸੀਂ ਇਸ ਵਿਸ਼ੇ ਵਿੱਚ ਇਕੱਠੇ ਹੋਣਾ ਕਿ ਜੋ ਹਾਰਗੋੜ ਵਿੱਚ ਜੋ ਇੱਕ ਬੱਚੇ ਦੇ ਨਾਲ ਇਹ ਜਿਹੜਾ ਦੁਸ਼ਟ ਕਾਰਨ ਕੀਤਾ ਗਿਆ ਜੋ ਬੱਚੇ ਦਾ ਕਤਲ ਕੀਤਾ ਗਿਆ ਇੱਕ ਪ੍ਰਵਾਸੀ ਵੱਲੋਂ ਤੇ ਅਸੀਂ ਵੀ ਇਸ ਵਿਸ਼ੇ ਵਿੱਚ ਇਕੱਠੇ ਹੋਈਏ ਔਰ ਅਸੀਂ ਅੱਜ ਆਪਣੀ ਪੂਰੀ ਮਸੀਹ ਭਾਈਚਾਰੇ ਦੇ ਨਾਲ ਇਹਨਾਂ ਦੇ ਨਾਲ ਆ ਔਰ ਇਸ ਇਹਨਾਂ ਨੇ ਇਸ ਚੀਜ਼ ਦਾ ਵਿਸ਼ਵਾਸਿਤਵਾਇਆ ਕਿ ਜਿਸ ਵੀ ਜਗ੍ਹਾ ਤੇ ਇਹਨਾਂ ਨੂੰ ਸਾਡੀ ਜ਼ਰੂਰਤ ਹੋਏਗੀ ਸਾ ਅਸੀਂ ਪੂਰੇ ਮੁਕਤੀ ਭਾਈਚਾਰੇ ਦੇ ਨਾਲ ਇਹਨਾਂ ਦੇ ਨਾਲ ਇਹਨਾਂ ਦਾ ਸੰਜੋਗ ਕਰਾਂਗੇ ਇੱਕ ਬੜੀ ਵਜ੍ਹਾ ਸੋਚੀ ਸੀ ਕਿ ਸਾਡੇ ਭਰਾ ਨੇ ਇੱਕ ਮੁੱਦਾ ਚੱਕਿਆ ਕਿ ਅਸੀਂ ਸਭ ਨੂੰ ਇਕੱਠੇ ਹੋਣਾ ਚਾਹੀਦਾ ਵਾ ਔਰ ਜੋ ਅੱਜ ਅਸੀਂ ਇਸ ਜਗ੍ਹਾ ਤੇ ਇਹਨਾਂ ਨੂੰ ਇਹੀ ਮੈਸੇਜ ਦਿੱਤੇ ਨੇ ਕਿ ਜਿੰਨੇ ਵੀ ਲੋਕ ਆਪਣੀ ਦੁਕਾਨਾਂ ਜਾਂ ਆਪਣੀ ਘਰ ਇਹਨਾਂ ਪ੍ਰਵਾਸੀਆਂ ਨੂੰ ਰੈਟ ਦੇ ਦੇ ਰਹੇ ਨੇ ਉਹਨਾਂ ਨੂੰ ਜ਼ਰੂਰ ਚਾਹੀਦਾ ਇਹਨਾਂ ਦੀ ਆਈਡੈਂਟੀਟੀ ਵੈਰੀਫਾਈ ਕਰਨਾ ਕਿ ਇਹ ਪਿੱਛੋ ਕ੍ਰਿਮੀਨਲ ਨੇ ਜਾਂ ਕੀ ਨੇ ਕਿਉਂਕਿ ਇਹਨਾਂ ਦੀ ਇੱਕ ਪੀਸੀਸੀ ਹੁੰਦੀ ਹੈ ਜੋ ਕਿ ਇਹਨਾਂ ਦੇ ਹੀ ਏਰੀਆ ਉਹ ਇਹਨਾਂ ਕੋ ਜਰੂਰ ਲਈ ਜਾਵੇ ਤਾਂ ਕਿ ਇਸ ਚੀਜ਼ ਦਾ ਸਬੂਤ ਹੋ ਜਾਏ ਕਿ ਇਹ ਜਿਹੜੇ ਵੱਸ ਰਹੇ ਨੇ ਇਹ ਬੜੇ ਸੁੱਚੇ ਦੇ ਬੜੇ ਸਹੀ ਲੋਕ ਨੇ ਕਿਉਂਕਿ ਸਾਡੇ ਵਿੱਚ ਵਿਚਰੇ ਨੇ ਇਹ ਬਿਹਾਰ ਤੋਂ ਆ ਰਹੇ ਨੇ ਜੁਪੀ ਤੋਂ ਆ ਰਹੇ ਨੇ ਇਹਨਾਂ ਵਿੱਚ ਲੋਕ ਕ੍ਰਿਮੀਨਲ ਲੋਕ ਵੀ ਹੁੰਦੇ ਨੇ ਕਿ ਉਸ ਉਹੋ ਜਿਹਾ ਬੰਦਾ ਕੋਈ ਸਾਡੇ ਏਰੀਆ ਵਿੱਚ ਆ ਕੇ ਵੱਸ ਰਿਹਾ ਹੋਵੇ ਸਾਡੇ ਵਿੱਚ ਹੀ ਰਹਿ ਰਹੇ ਕੱਲ ਨੂੰ ਸਾਡੇ ਬੱਚੇ ਬਾਜ਼ਾਰਾਂ 'ਚ ਜਾਂਦੇ ਨੇ ਸਾਡੀਆਂ ਧੀਆਂ ਭੈਣਾਂ ਸਾਡੀਆਂ ਔਰਤਾਂ ਬਾਜ਼ਾਰਾਂ ਦੇ ਵਿੱਚ ਸ਼ੋਪਿੰਗ ਕਰਨ ਆਉਂਦੇ ਨੇ ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਹਾਸਾ ਹੋ ਸਕਦਾ ਬਸ ਕੁਝ ਸਾਡੇ ਭੈਣ ਭਰਾ ਕਈ ਵਾਰ ਲੇਟ ਨਾਈਟ ਨੂੰ ਕੰਮਕਾਰਾਂ ਤੋਂ ਆਉਂਦੇ ਨੇ ਕਈ ਇਹਨੂੰ ਲੇਟ ਹੋ ਜਾਂਦੇ ਨੇ ਵੈਸੇ ਜਾਣ ਵਿੱਚ ਲੇਟ ਹੋ ਜਾਂਦੇ ਨੇ ਤੇ ਉਹਨਾਂ ਨਾਲ ਇਦਾਂ ਦਾ ਕਦੇ ਹਾਸਾ ਨਾ ਵਾਪਰੇ ਇਸ ਕਰਕੇ ਅੱਜ ਸਾਰੇ ਸਾਡੇ ਸਿੱਖ ਭਰਾ ਸਾਡੀ ਹਿੰਦੂ ਭਰਾ ਔਰ ਸਾਡਾ ਪੂਰਾ 크ਰਿਸਚੀਅਨ ਭਾਈਚਾਰਾ ਇਸ ਮੀਟਿੰਗ ਵਿੱਚ ਇਕੱਠੇ ਹੋਏ ਕਿ ਤਾਂ ਕਿ ਅਸੀਂ ਪ੍ਰਸ਼ਾਸਨ ਕੋਲ ਜਾ ਕੇ ਇਹਨਾਂ ਦੀ ਇੱਕ ਆਈਡੈਂਟੀਟੀ ਜਿਹੜੀ ਹੈ ਵੈਰੀਫਾਈ ਕਰਾਈਏ ਮੈਂ ਇੰਨਾ ਹੀ ਕਹਿੰਦਾ ਹਾਂ ਤੁਹਾਨੂੰ ਅੱਜ ਪਹਿਲਾਂ ਤੇ ਮੈਂ ਆਪਣੇ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਜੋ ਮੇਰੇ ਸ਼ਹਿਰ ਵਾਸੀ ਵੀਰਾਂ ਨੇ ਮੀਟਿੰਗ ਰੱਖੀ ਸੀ ਪਰਵਾਸੀਆਂ ਦਾ ਜਿਹੜਾ ਇੱਕ ਮੁੱਦਾ ਚੱਲ ਰਿਹਾ ਉਹਦੇ ਵਾਸਤੇ ਤੋਂ ਕਵਰੇਜ ਕਰਨ ਆਏ ਨੇ ਤੇ ਸਾਡੀ ਆਵਾਜ਼ ਜਿਹੜੀ ਆ ਉਹ ਸਾਰੇ ਆਲ ਵਰਲਡ ਵਿੱਚ ਪਹੁੰਚਾਉਣਾ ਬਾਕੀ ਬੇਨਤੀ ਹੈ ਵੀ ਆਪਾਂ ਥੋੜਾ ਜਿਹਾ ਪਹਿਲਾਂ ਪਤਾ ਲੱਗਾ ਸੀ ਕਿ ਆਪਾਂ ਮੇਰੇ ਵੀਰੇ ਸ਼ਹਿਰ ਵਾਲਿਆਂ ਨੇ ਉਪਰਾਲਾ ਕੀਤਾ ਗਿਆ ਆਪਾਂ ਜੋ ਆੜੇ ਪ੍ਰਵਾਸੀ ਰਹਿ ਰਹੇ ਨੇ ਇਹਨਾਂ ਦਾ ਕੋਈ ਪ੍ਰਾਪਰ ਹੱਲ ਕੀਤਾ ਜਾਵੇ ਵੇਖੋ ਸਾਡੇ ਵੀ ਬੱਚੇ ਕੰਮ ਕਰ ਰਹੇ ਨੇ ਜਾ ਕੇ ਬਾਹਰ ਉਹ ਬੱਚੇ ਜਿਹੜੇ ਕੰਮ ਕਰ ਰਹੇ ਨੇ ਉਹਨਾਂ ਦੇ ਬਕਾਇਦਾ ਸਾਰੇ ਉਹਨੇ ਪੂਰੇ ਰਿਕਾਰਡ ਬਣੇ ਨੇ ਵੀ ਕਿੱਥੋਂ ਦੇ ਨੇ ਕੀ ਉਹਨਾਂ ਦਾ ਰਿਕਾਰਡ ਆ ਇਹਨਾਂ ਦਾ ਵੀ ਕੋਈ ਰਿਕਾਰਡ ਨਹੀਂ ਆ ਸਾਡੀ ਇੱਕ ਹੀ ਬੇਨਤੀ ਆ ਵੀ ਇਹਨਾਂ ਦਾ ਜਿਹੜਾ ਪ੍ਰਾਪਰ ਰਿਕਾਰਡ ਬਕਾਇਦਾ ਪੀਸੀਸੀ ਬਗਣੀ ਹੋਵੇ ਇਹਨਾਂ ਦੀ ਜਿੱਥੋਂ ਆਏ ਨੇ ਤੇ ਸਾਡੇ ਥਾਣੇ ਵਿੱਚ ਉਹਨਾਂ ਦਾ ਬਕਾਇਦਾ ਰਿਕਾਰਡ ਹੋਵੇ ਆਪਣੇ ਫਦੇ ਘੜ ਚੋੜੀਆਂ ਜਿਹੜਾ ਖਾਣੋਂ ਪੈਂਦਾ ਹੈ ਤੇ ਸਾਡੇ ਪ੍ਰਸ਼ਾਸਨ ਨੂੰ ਪਤਾ ਹੈ ਵੀ ਸਾਡੇ ਇੱਥੇ ਕੋਈ ਕੰਮ ਕੋਈ ਗਲਤ ਕਰਕੇ ਚੱਲ ਜਾਵੇ ਤੇ ਗਲਤ ਹੁੰਦਾ ਹੈ ਤੇ ਉਹਦੇ ਵਾਸਤੇ ਸਾਡਾ ਪ੍ਰਸ਼ਾਸਨ ਜਿਹੜਾ ਫਟਾਫਟ ਉਹਨਾਂ ਦੀ ਕੋਈ ਆਇਡੈਂਟੀ ਹੋ ਸਕੇ ਹੁਣ ਐਸੋ ਜਿਹਾ ਕਾਹਨ ਜਿੱਦਾਂ ਹੋ ਗਿਆ ਹੈ ਕਾਕਾ ਹੁਸ਼ਿਆਰਪੁਰ ਜੋ ਬਹੁਤ ಮತਭਾਗੀ ਕਰਨਾ ਹੋਈ ਉਹਦੇ ਕਰਕੇ ਸਾਰਾ ਪੰਜਾਬ ਉੱਠਿਆ ਹੈ ਇਸ ਕਰਕੇ ਮੈਂ ਤੇ ਬੇਨਤੀ ਕਰਨਾ ਵੀ ਸਾਰੇ ਇਕੱਠੇ ਹੋ ਤੇ ਪ੍ਰਸ਼ਾਸਨ ਨੂੰ ਆਪਾਂ ਇਸ ਬਾਰੇ ਕੋਈ ਮੈਮੋਰੰਡਮ ਦੇ ਸਕੀਏ ਸਾਰੇ ਆਪਾਂ ਜਿਹੜੇ ਅੱਜ ਇਸ ਇੱਕ ਮੁੱਦੇ ਦੇ ਇਕੱਠੇ ਹੋਏ ਆ ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਵੀ ਆ ਤੇ ਜਿੰਨੇ ਵੀ ਸ਼ਹਿਰ ਵਸੇ ਆ ਸਾਡਾ ਸੰਯੋਗ ਦੇਣਾ ਪਰ ਆਪਾਂ ਉਸ ਤੋਂ ਪਹਿਲਾਂ ਇੱਕ ਲੀਗਲ ਐਸ ਐਚਓ ਸਾਹਿਬ ਡੀ ਐਸਪੀ ਸਾਹਿਬ ਐਸ ਐਸਪੀ ਸਾਹਿਬ ਤੱਕ ਪਹੁੰਚ ਕਰਾਂਗੇ ਜਿਹੜੀ ਵੀ ਕਾਰਵਾਈ ਆ ਇਨ੍ਹਾਂ ਪ੍ਰਵਾਸੀਆਂ ਤੇ ਕਰਵਾਉਣ ਦੀ ਤੇ ਜੇ ਤੁਹਾਡਾ ਸਾਥ ਦੇਣਾ ਜਿਹੜਾ ਅਗਲੀ ਰਣਨੀਤੀ ਹੈਗੀ ਆ ਆਪਾਂ 2-4 ਦਿਨ ਠਹਿਰ ਕੇ ਉਸ ਮੁੱਦੇ ਦੇ ਤਹਨਾ ਸਾਰੇ ਵਿਚਾਰ ਕਰਾਂਗੇ